ਮੈਨੂੰ ਤਾਂ ਬਣ ਗਏ ਪੈਸੇ 1000 ਰੁਪਏ ਬਣ ਗਿਆ
ਮੈਨੂੰ ਮਿਲੇ ਸਾਰਿਆਂ ਨੂੰ ਮਿਲੇ ਨੇ ਮੇਲਾ ਦੇਖਣ ਲਈ।
ਮੇਰਾ
ਕੀ ਲਿਆ?
ਰੁਪਿੰਦਰ ਵਾਸਤੇ ਲੈ ਲਈਆਂ ਵਾਲੀਆਂ।
ਵਾਲੀਆਂ
ਆ ਦੋ ਲੈ ਲਿਆ।
ਲਿਆ ਆਉਣ ਜਾਣ ਨੂੰ
ਹਾਂ। ਉਸ ਤਾਂ ਮੇਲਾ ਹੀ ਲੁੱਟ ਲਿਆ ਸਾਰਾ। ਕਹਿੰਦਾ ਦੋ ਪੱਖੀਆਂ ਟੰਗੀਆਂ ਵਧੀਆ ਲੱਗਣਗੀਆਂ।
ਲੈ ਵੀ ਕਰਨੀ ਆ ਕੁੜੀ ਚਾਹੀਦੀ ਹੀ ਨਹੀਂ ਬਸ ਦਾ ਬਲੱਡ ਵੱਧ ਗਿਆ ਮੇਲੇ 'ਚ ਆ ਗਏ ਪੈ ਗਈ।
ਅਸੀਂ ਬਲੱਡ ਦਾ ਗਿਆ ਹਾਂਜੀ ਸਤਿ ਸ਼੍ਰੀ ਅਕਾਲ ਜੀ। ਅੱਜ ਮੇਲੇ ਦਾ ਦੂਜਾ ਦਿਨ ਆ, ਮੇਲੇ ਤੇ ਜਾਵਾਂਗੇ। ਅੱਜ ਮੰਮੀ ਹੁਣੀ ਵੀ ਆਏ ਹੋਏ ਨੇ ਨੂਰਪੁਰ ਤੋਂ। ਇਹ ਆ ਗਏ ਸੀਗੇ 11 12 12 ਕੁ ਵਜੇ ਗਏ ਸੀ ਹਨਾ?
ਹਾਂਜੀ 12 ਕੁ ਵਜੇ ਆ ਗਏ।
ਹਾਂ 12 ਕੁ ਵਜੇ ਆਏ ਸੀ ਨਾਲ ਆਈ ਆ ਮਾਸੀ ਤਰੀਕਿਆਂ ਵਾਲੀ। ਸਾਰੇ ਜਣਾ ਜਾਵਾਂਗੇ ਉਹ ਅੰਦਰ ਗਏ ਹੋਏ ਨੇ ਰੋਟੀ ਰੋਟੀ ਅਸੀਂ ਪਹਿਲਾਂ ਹੀ ਖਾ ਲਈ ਕਿਉਂਕਿ ਉੱਥੇ ਤੁਹਾਨੂੰ ਪਤਾ ਹੀ ਇਹੋ ਜਿਹਾ ਹੀ ਖਾਣਾ ਮਿਲਦਾ ਮਾੜਾ ਮੋਟਾ ਟੇਸਟ ਦੇਖਾਂਗੇ ਜੇ ਖਾਣਾ ਹੋਇਆ। ਤੇ ਮੇਲਾ ਘੁੰਮਾਂਗੇ ਆ ਝੂੜੇ ਝਾੜੇ ਜੋ ਆ ਕੇ ਪਿੱਛੇ ਪਏ ਨੇ ਮਹਾਂਵੀਰ। ਗੁਰਮੇਹਰ ਗਿਆ ਹੋਇਆ ਟਿਊਸ਼ਨ ਤੇ ਟਿਊਸ਼ਨ ਤੋਂ ਆ ਜਾਊਗਾ ਤੇ ਨਾਲ ਦੀ ਨਾਲ ਫਿਰ ਅਸੀਂ ਜਾਵਾਂਗੇ ਸੱਤ ਕੁ ਵਜੇ ਆਉਂਦਾ ਹੁੰਦਾ ਉਹ ਸੱਤ ਵੱਜਣ ਵਾਲੇ ਆਗੇ। ਟੀਕਿਆਂ ਵਾਲੀ ਪਾਠ ਕਰਨ ਲੱਗਦੀ ਆ ਮਾਸੀ ਮਾਸੀ ਕਰੂਗੀ ਹੁਣ ਪਾਠ ਤੇ ਫਿਰ ਜਾ ਹਾਂ ਠੀਕ ਹੈ ਜੀ।
ਮੈਂ ਕਿਹਾ ਥੋੜਾ ਜਿਹਾ ਰਹਿੰਦਾ ਵਾ। ਵੀ ਚੱਲ ਕਰ ਲਵਾਂ। ਆ ਤੋਂ ਕੀ ਹੁੰਦਾ?
ਮੈਨੂੰ ਤਾਂ ਬਣ ਗਏ ਪੈਸੇ 1000 ਰੁਪਏ ਬਣ ਗਿਆ।
ਮੈਨੂੰ ਮਿਲੇ ਸਾਰਿਆਂ ਨੂੰ ਮਿਲੇ ਨੇ ਮੇਲਾ ਦੇਖਣ ਲਈ।
ਹਾਂ
ਮੇਲਾ ਦੇਖਣ ਵਾਸਤੇ ਆਂਦੇ ਮਿਲ ਗਏ।
ਜਵਾਕਾਂ ਨੂੰ ਦਿੱਤੇ ਉਹਨਾਂ ਨੇ।
ਕੁੜੀ ਨੂੰ ਦਿੱਤੇ ਜੇ ਕੁੜੀ ਆਈ ਤਾਂ ਹੀ ਜਵਾਬ ਆਏ
ਪੰਜ ਪੰਜ ਸੌ ਸਾਡੇ ਲਿਆ ਵਾ।
ਚਲੋ
ਚਲੋ ਆ ਜਾਓ।
ਚਲੋ ਬਈ
ਜੇ ਮੁੰਡੇ ਹੋਏ ਤਾਂ ਹੀ ਤਾਂ ਉਹ ਬਣੀ ਆ।
ਜੇ ਮੁੰਡੇ ਹੋਏ।
ਠੀਕ ਆ
ਕੀ ਵੇਖੀ ਜਾਂਦੇ ਚਲੋ ਆ ਜਾਓ ਹੁਣ।
ਨਹੀਂ ਮਸ ਲਵਾਈ ਨਹੀਂ ਮੈਂ।
ਕਿਉਂ?
ਹੈਂ?
ਮੈਂ ਲਵਾਉਂਦੀ ਨਹੀਂ।
ਜੇ ਆਪਣੇ ਅੱਡ ਪੈਸੇ ਲੈਂਦੀ ਆ ਕਿੰਨੇ?
ਜਾ ਜਾ
ਸਟੀਲ ਦੇ ਆ ਹਾਂਜੀ।
ਆਉਂਦਾ ਕੋਈ ਪਸੰਦ ਪਸੰਦ ਆਉਂਦਾ ਕੁਝ?
ਸਟੀਲ ਦੇ ਭਾਂਡਿਆਂ ਦੇ ਆ 170 ਦੇ। ਕਿੰਨੇ?
ਦੋ ਪਚਾਸੀ ਹੋ ਗਈਆਂ ਆ ਲਓ ਉਹ ਸੌ ਮੋੜ ਦੋ ਨਾ। ਸੌ ਮੇਰਾ ਹੀ ਨਹੀਂ ਸੌ ਮੇਰੇ ਕੋਲ ਦਿੰਦੇ ਇੱਕ ਦੇਣਗੇ।
ਆ ਕਿੰਨੇ ਕਿੰਨੇ ਦੇ ਆ ਆ ਕਿੰਨੇ ਦੇ ਆ?
ਓਏ ਹੈ ਕੀ ਲੈ
ਥੋੜੀ ਆਈਸ ਕਾਫੀ ਇੰਨੀ ਪੀਂਦੇ ਜ਼ਿਆਦਾ ਪੀਂਦੇ ਦਾ ਭਰ ਕੇ। ਆ ਵਧੀਆ। ਅੰਕਲ ਜੀ ਆ ਕਿੰਨੇ ਦੇ ਨੇ?
ਅੰਕਲ ਦੇ ਦਿਓ
100 ਦੇ 6।
ਲਾ ਲਾ
ਕਿੰਨੇ ਦੇ ਨੇ ਉਹ?
ਤਾਂ ਲਾ ਦਿਓ
ਕਿੰਨੇ ਇਹਨਾਂ ਦੇ ਉਹ ਪਈਆਂ ਆ ਆ ਵੀ ਲੈਣ
ਕੀ ਆ ਆਹ ਆ ਨੀ ਸੋਹਣੀਆਂ ਲੱਗਦੀਆਂ
ਕੀ ਲਿਆ?
ਹਰਪਿੰਦਰ ਵਾਸਤੇ ਲੈ ਲਈਆਂ ਵਾਲੀਆਂ। ਮੈਂ ਕਿਹਾ ਹਰ ਇੱਕ ਸੂਟ ਨਾਲ ਪੈ ਜਾਣਗੇ।
ਫੋਟੋ ਫੋਟੋ ਹੁੰਦੇ ਆ
ਇਹ ਮੇਲੇ ਤੇ ਹਰ ਇੱਕ ਚੀਜ਼ ਵਧੀਆ ਸਸਤੀ ਹੁੰਦੀ ਆ। ਲੈ ਲਓ। ਆ ਵੀਹਾਂ ਦੇ ਚਾਰ
ਇਹ ਲੈਣਾ ਇੱਕ ਇਹ ਲਿਆਓ।
ਆਪਣੇ ਤੰਗੀਆਂ
ਆ ਲਓ, ਦੋ ਲੈ ਲਿਆ। ਕੀ ਕਰਾਉਣਾ ਇਹਨਾਂ ਦਾ?
ਲਿਆ ਆਉਣ ਜਾਣ ਨੂੰ।
ਹਾਂ।
ਸੌ ਰੁਪਏ ਵਿੱਚ ਪਾ ਲਓ।
ਆ ਵੀ ਪਾ
ਸਾਰਾ ਸਮਾਨ ਵਿੱਚ ਪਾ ਲਓ ਇਹਦੇ। ਉਸ ਤਾਂ ਮੇਲਾ ਹੀ ਲੁੱਟ ਲਿਆ ਸਾਰਾ। ਬੁੜੀਆਂ ਨੇ ਮੈਂ ਕਿਹਾ ਮੇਲਾ ਹੀ ਲੁੱਟ ਲਿਆ ਸਾਰਾ। ਆ ਪੱਖੀ ਕਿੰਨੇ ਦੀ ਆ?
ਮੁੰਡਿਆ ਦੇ
ਓਏ ਪੱਖੀ 100 ਦੀ ਇੱਕ, 150 ਦੀਆਂ ਦੋ। ਲੈ ਲਓ ਮੈਂ ਕਹਿੰਦਾ ਦੋ ਪੱਖੀਆਂ ਟੰਗੀਆਂ ਵਧੀਆ ਲੱਗਣਗੀਆਂ।
ਲੈ ਕੀ ਕਰਨੀ ਆ? ਚਾਹੀਦੀ ਹੀ ਨਹੀਂ। ਆ ਲਓ ਫੜੋ ਹੈਗਾ।
ਲੈ ਲਓ ਜੇ ਬਾਹਰ ਬੈਠ।
ਸਾਢੇ ਛੇ ਸੌ ਦੇ ਦੋ। ਨਾਲੇ ਮੈਂ ਕਹਿੰਦਾ ਵੱਡੇ ਵੱਡੇ ਕੋਲ ਨਾ ਜਾਓ, ਆਹ ਵਾਲੇ ਲਓ, ਛੋਟੇ ਛੋਟੇ ਬੱਤਖਾਂ ਬੁੱਤਖਾਂ ਵਾਲੇ।
ਮੁੰਡੇ ਲਾ ਗਈ ਭੇਲਪੁਰੀ ਖਾਣ। ਸਵਾਦ ਆ?
ਇਹ ਨਹੀਂ ਬਹੁਤ ਸਵਾਦ ਹੁੰਦੀ ਆ।
ਚਲੋ ਚੱਲੀਏ ਰਾਜੋ, ਜਾਂਦੇ ਜਾਂਦੇ ਨਾਲ ਰਾਹ ਚ ਹਨਾ।
ਟਿੱਕਾ ਸਪੈਸ਼ਲ ਪਵਾਇਆ।
ਠੀਕ ਆ।
ਹੈਂ? ਚਲੋ ਜੀ ਮੇਲਾ ਹੋ ਗਿਆ ਪੂਰਾ ਹੈ। ਦੇਖਿਆ ਗਿਆ?
ਨਹੀਂ ਕੱਲ ਨੂੰ ਆਪਾਂ ਕੱਲੇ ਆਵਾਂਗੇ।
ਕੱਲੇ ਆਵਾਂਗਾ ਨੂੰ ਸਹੀ ਆ ਜਵਾਕਾਂ ਨੂੰ ਵੀ ਨਹੀਂ?
ਕੱਲ ਨੂੰ ਕਿਸੇ ਨੂੰ ਨੀ ਲਿਆਉਣਾ ਨਾਲ। ਤਿੰਨੇ ਬੁੜੀਆਂ ਘਰੇ।
ਜਵਾਕ ਵੀ?
ਦੇਖਣ ਦਿੰਦੇ ਨਾ ਦੇਖਦੇ ਨਾ ਦੇਖਣ ਦਿੰਦੀਆਂ।
ਨਾ ਜਵਾਕਾਂ ਨੂੰ ਵੀ?
ਹੋਰ ਮਾਸ ਦਾ ਬਲੱਡ ਵੱਧ ਗਿਆ ਮੇਲੇ 'ਚ। ਆ ਗਏ ਪੈ ਗਈ।
ਮਾਸੀ ਬਲੱਡ ਵੱਧ ਗਿਆ?
ਨਹੀਂ ਨਹੀਂ ਥਕਾਵਟ ਜ਼ਿਆਦਾ ਹੋ ਗਈ।
ਹਾਂ। ਕਾਵਟ ਇੱਕ ਅੱਜ ਪਹਿਲਾਂ ਸਫ਼ਰ ਕਰਕੇ ਆਇਆ 4-5 ਘੰਟੇ।
ਸਫ਼ਰ ਕਰਕੇ ਆਏ ਕਰਕੇ ਬਸ ਥਕਾਵਟ ਇੰਨੀ ਹੋਈ ਕਿ ਉੱਥੇ ਜੀ ਕਰੇ ਵੀ ਖੜਨ ਨੂੰ ਜੀ ਨਾ ਕਰੇ ਵੀ ਛੇਤੀ ਘਰੇ ਚਲੇ ਜਾਈਏ।
ਹਾਂ ਅੱਛਾ ਮੇਲਾ ਵਧੀਆ ਨੀ ਲੱਗਿਆ ਫਿਰ ਹੈਂ?
ਨਹੀਂ ਮੇਲਾ ਬਹੁਤ ਵਧੀਆ ਲੱਗਿਆ। ਹੁਣ ਅਸੀਂ ਬੁੜੇ ਹੋ ਗਏ ਸਾਡਾ ਮੇਲਾ ਕਾਹਦਾ?
ਆਹ ਪਿੰਦਰ ਵਾਸਤੇ ਲੈ ਲਈਆਂ।
ਮੇਲਾ ਬੱਚਿਆਂ ਦਾ ਮੇਲਾ ਬੱਚਿਆਂ ਦਾ
ਅੱਛਾ ਆ ਜਾਣੇ ਉਹਦੇ ਇਹ ਵੱਡੇ ਲੱਗਦੇ ਆ ਮੈਨੂੰ ਕਿ ਨਹੀਂ
ਨਹੀਂ ਇਹ ਮਹਾਵੀਰ ਤੇ ਪਵਾ ਕੇ ਦੇਖੀਆਂ ਉਹਦੇ ਆ ਜਾਂਦੀਆਂ ਨੇ। ਚਾਰ ਪੀਸ ਇੱਕ ਆਹ ਗੁਲਦਸਤਾ ਲੈ ਲਿਆ ਮਾਸੀ ਨੇ ਲੈ ਲਿਆ ਇੱਕ ਤੁਹਾਡੀ ਨੇ।
ਹੂੰ, ਹੋਰ ਕੀ ਕੁਝ ਲੈ ਲਿਆ?
ਇੱਕ ਮੈਂ ਲੈ ਲਿਆ ਲੱਕੜ ਦਾ ਸੋਹਣਾ
ਕਿ ਮਾਸੀ ਨੇ ਬੱਚਿਆਂ ਨੂੰ ਲੈ ਕੇ ਜਾਣਾ।
ਹੂੰ
ਮਾਸੀ ਨੇ ਬਾਹਰ ਬਲਜਿੰਦਰ ਨੂੰ ਲੈ ਕੇ ਜਾਣਾ।
ਅੱਛਾ।
ਕਹਿੰਦੀ ਬੱਚੇ ਚੱਲ ਉੱਥੇ ਕੋਈ ਪਾ ਲੈਣਗੇ ਆਪਦਾ
ਇਹ ਕਾਹਦੇ ਮੂੰਹ ਦੇਖਣ ਨੂੰ?
ਇੱਕ ਇਹ
ਸ਼ਾਈਆਂ ਦੇਖਣ ਵਾਸਤੇ ਮੇਰੀਆਂ।
ਹਮ,
ਇੱਕ ਚਾਹ ਬੁੰਨੀਆਂ ਲਈਆਂ ਚਾਕੂ ਲਿਆ।
ਚਾਹ ਪਾਉਣੀਆਂ ਤਾਂ ਜਸਪਾਲ ਦੀਆਂ।
ਘਰ ਪਿੰਦਰ ਨੂੰ ਬਾਲੀਆਂ ਲਈਆਂ ਨੇ।
ਹਮ
ਆ ਵਾਲੀਆਂ ਲਈਆਂ ਹੈ। ਆ 20 ਰੁਪਏ ਦੀ ਚਾਹ ਪਾਣੀ ਦਾ ਦਿਖਾ ਦਿਓ ਕਿੰਨੀ ਵਧੀਆ ਆਈ ਆ ਟੌਪ ਕਲਾਸ।
ਆ ਜਸਕੀਰਤ ਦੇ ਕਾਂਟੇ ਲੈ ਜਾ
ਆਹ ਰੁਪਿੰਦਰ ਦੀਆਂ ਨੇ।
ਹਾਂ ਵਧੀਆ ਨੇ
ਬਾਲੀਆਂ
ਜਸਕੀਰਤ ਦੇ ਕਾਂਟੇ ਵੀ ਦਿਖਾ ਦੋ।
ਜਸਕੀਰਤ ਦੇ ਵੀ ਦਿਖਾ ਦੇ।
ਮੈਂ ਚਾਹ ਪੁੰਨ ਲਈ ਆ।
ਲੈ ਆ 20 ਰੁਪਈਆਂ ਦੀ ਮਿਲੀ ਆ ਦੱਸੋ ਕੀ ਮਾੜੀ ਆ 20 ਰੁਪਈਆਂ ਚੀਜ਼ ਇਹ।
ਆਹ ਕੀ ਆ? ਬਨਾਨਾ ਨੇ ਇਹ ਛੋਟੀਆਂ ਆਹ ਚਾਹ ਪਾਉਣੀਆਂ ਕਿਹਦੀਆਂ ਮਾਸੀ ਦੀਆਂ ਸਾਰੀਆਂ
ਹੈਂ? ਕੋਈ ਮਾੜੀ ਨਹੀਂ ਹੈਗੀ 20 ਰੁਪਈਆਂ ਇਹਦਾ। ਹਲੋ।
ਤੇ ਉਹ ਕਾਂਟੇ
ਕਾਂਟੇ ਕਿੱਥੇ ਮਾਸੀ ਦੇ? ਆਹ ਸਾਡੀ ਕਰਦ ਆਹ ਦੇ ਮਾਸੀ ਦੇ ਕਾਂਟੇ ਕਿ ਨਹੀਂ ਇਹ 'ਚ ਕੀ ਆ?
ਤੇ ਕਾਂਟੇ ਕਿੱਧਰ ਗਏ ਮਾਸੀ ਦੇ?
ਆਹ ਦੇ। ਜਸਕੀਰਤ ਵਾਸਤੇ।
ਤੇ ਕਾਂਟੇ ਲੈ ਜਾ।
ਕਾਂਟੇ ਲਏ ਆ, ਨਾ ਬਾਲੀਆਂ ਨੇ ਨਾ ਇਹ ਕਾਂਟੇ ਹੇਠਾਂ ਝੂਲੀ ਆ।
ਹੂੰ ਵਧੀਆ ਡਿਜ਼ਾਈਨ ਆ।
ਹਾਂਜੀ। ਆਹ ਆਪਾਂ ਕਰਦ ਲੈ ਲਈ।
ਕਰਦ? ਆਲੂ ਚੱਲਣ ਨੂੰ?
ਹਾਂਜੀ ਹਾਂਜੀ ਇਹ ਬਲਜਿੰਦਰ ਜਾ ਕੇ ਨਾ ਇਹ ਤੁਹਾਡੀ ਮਾਸੀ ਗਈ ਸੀ ਤੁਹਾਡੀਆਂ ਕਰਦਾਂ ਖੁੰਡੀਆਂ।
ਅੱਛਾ।
ਆਹ ਸੋਹਣੇ ਆ ਚਿੱਟੇ।
ਹੂੰ ਵਧੀਆ ਨੇ।
ਮੈਂ ਕੁਛ ਨਹੀਂ ਲਿਆ।
ਆ ਟੋਕਰੀਆਂ ਆ।
ਤੂੰ ਕਹਿੰਦੇ ਘਰ ਵਾਸਤੇ ਮੈਂ ਕੁਛ ਨਹੀਂ ਲਿਆ।
ਚੱਕੋ ਦਾ ਮਾੜਾ ਜਿਹਾ। ਆ 100 ਰੁਪਏ ਦੀਆਂ ਮਿਲੀਆਂ ਨੇ ਤਿੰਨ।
ਹੂੰ
ਕੁਆਲਿਟੀ ਵੀ ਠੀਕ ਆ ਹੈਵੀ ਆ ਇਹ ਨਾ ਆ ਗਿਆ ਜਵਾਨ ਝੂਟੇ ਲੈ ਕੇ।
ਹੋਰ ਜਾ ਕੇ।
ਇਹਦੇ ਵਾਸਤੇ ਲਿਆ ਮੈਂ ਕਿਹਾ ਚੱਲ ਬਾਹਰ ਬਈ ਬਹਿੰਦਾ ਵਾ ਮੰਜੇ ਤੇ ਉਹ ਮੰਜੀ ਤੇ ਕਵਰ ਅਗਲਾ ਚੜਾ ਆਂਦਾ ਇੱਕ ਧੋ
ਮੈਂ ਦੇ ਕਿੰਨੇ ਖਰਚ ਤੇ ਜੇ ਨਾ ਜਾਂਦੀ ਚੰਗੀ ਨਾ ਲੈਂਦੀ
ਸੋਹਣਾ ਆਹ।
ਇੱਕ ਧੋ ਲਿਆ ਇੱਕ ਚੜਾਤਾ ਲਾ ਲਿਆ
ਆਏ ਵੀ ਬਲਜਿੰਦਰ ਉਹਨਾਂ ਨੂੰ ਲੈ ਲਿਆ
ਹਾਂ।
ਇੱਕ ਲਾ ਲਿਆ ਇੱਕ ਚੜਾਤਾ।
ਬਲਜਿੰਦਰ ਨੂੰ ਵੀ ਸ਼ੌਂਕ ਜਿਹਾ ਹੈਗਾ ਵਾ।